ਇਹਦੇ ਵੀ ਨਹੀਂ ਫਰਸ਼ੀ ਬਣਾ ਦਿਆ।
ਉਹ ਚੱਲਦੀਆਂ ਨੇ ਸਾਰੀਆਂ ਜਿਨ੍ਹਾਂ ਦੇ ਹੈ ਨਹੀਂਗੇ। ਮੰਨ ਲਾ ਜਿਹਦੇ ਕੋਈ ਇਹ ਫਾਲਟ ਪੈ ਗਿਆ, ਪੈ ਜਾਂਦਾ, ਇਹਦੇ ਕਿਹੜਾ ਕੋਈ ਉਹ ਹੈ।
ਅੱਛਾ।
ਪਾਣੀ ਥੱਲੇ ਮੁੜਦਾ ਰੋਜ਼ ਦੋ ਸੌ ਢਾਈ ਸੌ ਫੁੱਟ ਪਾਣੀ ਥੱਲੇ ਮੁੜਨਾ, ਉਲਟ ਮੁੜਦਾ ਪਾਣੀ।
ਹਾਂ।
ਜੇ ਹੁਣ ਇਹ ਦੋ ਸੌ ਫੁੱਟ ਪਾਣੀ ਇੱਥੇ ਛੱਡਦੇ ਕੀ ਕਰੂਗਾ?
ਹੂੰ।
ਤਾਰ ਦੇੜ ਲਓ ਪਹਿਲਾਂ ਤਾਰ।
ਪਹੁੰਚ ਕੇ ਵਿੱਚ ਚੜ ਜਾ ਲਵੀ ਗੱਡੀ ਦੇ।
ਇਹ ਆਪਣੀ ਥੋੜੀ ਜਿਹੀ ਆਪਣੀ ਹੁੰਦੀ ਨੇਗੇ।
ਨਹੀਂ ਯਾਰ, ਆਪਾਂ ਦੇਖ ਦਿੱਤੇ ਬੰਦੇ ਦੀ, ਉਹਨੂੰ ਕਹਿੰਦਾ ਵੀ ਭਾਈ ਜੇ ਛੱਲ ਚ ਪਾਉਣਾ ਪਾ ਦੇ ਜੇ ਤੈਨੂੰ।
ਸਾਲ 'ਚ ਪਾਇਪ ਪਾਉਣਾ ਤੇ ਉਹਨੇ ਕਹਿਣਾ ਤੇ ਇਹਤੇ ਫਲੈਕਸਰ ਬਾਲ ਲਾਓ, ਨਾਲੇ ਬੋਰ ਦੀ ਵੈਲਿਡਿਟੀ ਚੌਗੁਣੀ ਹੋ ਜਾਂਦੀ ਹੈ। ਮੰਨ ਲੈ ਜੇ ਜੇ ਦਸ ਸਾਲ ਚੱਲੂ, ਵੀਹ ਸਾਲ ਚੱਲੂਗਾ ਬੋਰ, ਐਂ ਹਿਸਾਬ ਲਾ ਲੈ।
ਨਹੀਂ, ਤੂੰ ਆਮ ਤੇ ਯਾਰ ਇੱਥੇ ਸਾਡੇ ਕਿਸੇ ਦੇ ਵੀ ਨਹੀਂ ਲੱਗਿਆ ਉਹ।
ਕਿਸੇ ਦੇ ਨਾ ਬਸ ਤੂੰ ਮਗਰ ਨਾ ਲੱਗ, ਕਿਸੇ ਦੇ ਨਾ ਉਹ ਸੋਚ। ਉਹ ਤਾਂ ਉਹ ਤਾਂ ਆਪਾਂ ਨੂੰ ਜਿਹੜੇ ਨੂੰ ਬਿਮਾਰੀ ਆ ਉਹਨੂੰ ਆਪਾਂ ਨੂੰ ਉਹ ਬਿਮਾਰੀ ਹੈ ਨਾ, ਆਪਾਂ ਨੂੰ ਲੱਗਦੀ, ਸਾਰਿਆਂ ਨੂੰ ਤਾਂ ਨਹੀਂ ਬਿਮਾਰੀ ਲੱਗਦੀ ਹੈਗੀ ਇਹ।
ਠੀਕ ਆ। ਆਹੋ, ਤਾਂ ਖੈਰ ਚੰਗਾ ਹੀ ਆ ਖੈਰ ਜਿਹੜਾ ਕੋਈ ਇੰਤਜ਼ਾਮ ਹੋ ਜੇ।
ਹਾਂ,
ਉਹਦਾ ਬੋਰ ਤੇ ਵਜਨ ਵੀ ਨਾ ਆਉਣਾ ਚਾਹੀਦਾ, ਆਪਾਂ ਕਹਿੰਦੇ ਕਿ ਵੀ ਦਵੇ ਕੌਲੇ ਚ ਲਾ ਕੇ ਹਨਾ।
ਵਜਨ ਦਾ ਕੋਈ ਰੌਲਾ ਨਹੀਂ ਹੈਗਾ ਉਹਦਾ ਕੋਈ।
ਨਹੀਂ, ਜਿਵੇਂ ਹੁਣ ਇਹ ਤੇ ਫਾਈਬਰ ਤੇ ਮਾਲ ਤੇ ਤਾਹਾਂ ਤੋਂ ਵਜਨ ਆਉਂਦਾ, ਜੇ ਉਹਦੇ ਤੇ ਦਵੇ, ਜੇ ਕੌਲੀਆਂ ਜਿਹੀਆਂ ਲਾ ਕੇ ਉਹਦੇ ਤੇ ਹੋਵੇ।
ਇਹਦੇ ਵਿੱਚ ਪਾਣੀ ਨਹੀਂ ਛੱਡਣਾ ਕੋਈ ਵੀ। ਮੰਨ ਲਓ ਕਿੰਨਾ ਮੀਂਹ ਆ ਜੇ, ਕੁਛ ਮਰਜ਼ੀ, ਇਹ 'ਚ ਪਾਣੀ ਨਹੀਂ ਛੱਡਣਾ। ਜੇ ਪਾਣੀ ਛੱਡਦਾ ਬੋਰ ਥੱਲੇ ਤੁਰ ਜਾਂਦਾ ਹੈ।
ਠੀਕ ਆ।
ਫਲੈਕਸ ਵਾਲ ਲਾਉਣਾ ਹੁਣ ਇਹ ਤੋਂ ਬਾਅਦ ਸੱਲ 'ਚ ਪੈਪ ਪਾਉਣਾ ਪਊ ਇਹ 'ਚ ਆਪਾਂ ਨੂੰ।
ਉਹ ਬੋਰ ਦਾ ਯਾਰ ਜਿਹੜਾ ਸਾਡਾ ਉਹ ਤੈਨੂੰ ਮੈਂ ਦੱਸਿਆ ਦੋ ਸੌ ਵੀਹ ਸਮਾਨ ਪਿਆਗਾ।
ਹੂੰ
ਹੁਣ ਉਹ ਜਦੋਂ ਅਸੀਂ ਮੋਟਰ ਕੱਢਣ ਸਾਰ ਮਿਣਿਆ, ਉਹ ਤਾਂ ਦੋ ਸੌ ਸੱਤਰ ਖਾਲੀ ਸੀਗਾ।
ਹੂੰ ਹੂੰ
ਜਦੋਂ ਦੋ ਤਿੰਨ ਚਾਰ ਘੰਟੇ ਲੰਘ ਗਏ, ਜਿਵੇਂ ਆਪਾਂ ਤੜਕੇ ਮੋਟਰ ਕੱਢੀਏ ਫਿਰ ਦੁਪਹਿਰੇ ਜੇ ਫੇਰ ਆਪਾਂ ਨਾ ਸਿੱਟਿਆ ਰੱਸੀ ਬੰਨ ਕੇ, ਉਦੋਂ ਮੇਰਾ ਆਹ ਦੋ ਸੌ ਸੱਠ ਰਹਿ ਗਿਆ।
ਹੂੰ ਹੂੰ
ਤੀਜੇ ਦਿਨ ਫਿਰ ਮਿਸਤਰੀ ਹੈ ਵੀ ਬਈ ਆ ਕੇ ਦੇਖੇ ਤਾਂ ਬੋਰ ਤਾਂ ਹਜੇ ਪੰਜ ਘੰਟੇ ਚੱਲਿਆ ਲਾ ਕੇ ਤੂੰ ਹੁਣ ਹੀ ਗਿਆਗਾ।
ਹੂੰ
ਫੇਰ ਮੇਰੇ ਹਦਾ ਢਾਈ ਸੌ ਹੀ ਰਹਿ ਗਿਆ। ਹੁਣ ਆ ਹੁਣੀ ਫੋਨ ਆਇਆ ਤੇ ਉਹ ਬੰਦੇ ਨੇ ਜਿਹੜਾ ਸਾਡਾ ਸਾਂਝਾ ਗਾ, ਕਹਿੰਦਾ ਹੁਣ ਦੋ ਸੌ ਹੀ ਰਹਿ ਗਿਆ ਬੰਦ, ਥੱਲੋਂ ਰੇਤਾ ਚੜੀ ਜਾਂਦਾ। ਉਹ ਕੀ ਕਹਾਣੀ?
ਥੱਲੋਂ ਹੀ ਦਿੱਤਾ ਜਿਹੜਾ ਰਾਹ ਚੋਂ ਬੋਰ ਟੁੱਟਿਆ, ਉਹਦੇ ਕੈਮਰਾ ਮਾਰ ਕੇ ਉੱਥੇ ਪੈਪ ਉੱਥੇ ਪਾ ਕੇ ਬੋਰ ਵਿਹਲਾ ਕਰਕੇ ਚੱਲ ਪਊ ਤੁਹਾਡਾ।
ਕੈਮਰਾ ਹੀ ਪੈ ਜੂ ਹੁਣ।
ਹਾਂ,
ਰੇਤੇ ਦਾ ਵੀ ਚੱਕਰ।
ਰੇਤੇ।
ਤੂੰ ਸਮਝਿਆ ਨਹੀਂ ਬਈ ਯਾਰ, ਰੇਤਾ ਤਾਂ ਤੋਂ ਡਿੱਗ ਰਿਹਾ ਹੈ,
ਠੀਕ ਹੈ, ਵੀ ਤਾਂ ਤੋਂ ਸਹਿ ਭਰ ਰਿਹਾ, ਉੱਤੋਂ ਹੀ ਟੁੱਟਿਆ ਕਿਤੋਂ।
ਅੱਛਾ।
ਉੱਤੋਂ ਟੁੱਟਿਆ ਜੇ ਪਾ ਕੇ।
ਆਹ ਹੁਣ ਜਿਹੜੇ ਦਿਖਾਈ ਦਿੰਦਾ ਰੇਤਾ ਡਿੱਗਦਾ।
ਨਾ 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 ਨਾ, ਬ- ਪਾਣੀ ਤਾਂ ਨਾਰਮਲ ਗੰਦ ਲਈ ਇਹਦੇ ਵਿੱਚ, ਕਿਉਂਕਿ ਇਹ ਪਾਈਪ ਫਾਈਬਰ ਦਾ ਨਾ, ਇਹ 'ਚ ਚਮਕ ਨਹੀਂ ਪੂਰੀ ਆਉਂਦੀ ਹੈਗੀ।
ਇਹ ਤਾਂ ਉਹ ਇਹਦਾ ਪਾਣੀ ਆ।
ਜੇ ਪਲਾਸਟਿਕ ਵਾਲਾ ਪੂਰਾ ਕੰਚ ਵਾਂਗੂ।
ਹੂੰ।
ਰੋਕ,
ਹਾਂ, ਹੋ ਗਿਆ।
ਕਿੰਨਾ ਹੋ ਗਿਆ ਉਰੇ? ਸਾਢੇ ਚਾਰ ਸੌ ਮਾਰ ਪਿਆ ਤੁਹਾਡਾ ਇਹ।
ਚਾਰ ਸੌ ਬਾਹਠ।
ਹਾਂ, ਚਾਰ ਸੌ ਸੱਠ ਵਾਟ, ਹਾਂ।
ਹਾਂ, ਚਾਰ ਸੌ ਬਾਹਠ।
ਕਿੰਨਾ ਹੋ ਗਿਆ? ਥੱਲੇ ਦੇਖ ਮਾੜਾ ਜਿਹਾ, ਹੋਰ ਕਰ ਥੱਲੇ, ਕਰ ਥੱਲੇ। ਆ ਦੇਖੋ, ਪਤਾ ਲੱਗਦਾ ਹੈ? ਕਿੰਨਾ ਹੋ ਗਿਆ ਰੇ? ਰੋਕ।
ਹਾਂ, ਉਰੇ ਆ ਕੇ ਮਾਰ ਮੁੱਕ।
ਸਾਢੇ ਚਾਰ ਸੌ ਪਿਆ ਹੋਇਆ ਤੁਹਾਡਾ ਸਮਾਨ ਇਹਦੇ ਚ ਪੱਕਾ।
ਹਾਂ, ਬਾਕੀ ਪਾਈਪਾਂ ਵੱਢ ਵੁੱਢ ਕੇ ਵੱਧ ਘੱਟ ਹੋ ਗਈਆਂ ਹੋਣਗੀਆਂ ਯਾਰ।
ਹੂੰ, ਚੱਲ ਬਾਈ, ਆਹ ਸੱਲ ਚੱਲ ਪਿਆ।
ਆਹ ਬਾਹਠ ਦਾ
ਸੱਲ ਤੁਹਾਡਾ ਜਮਾ ਚੌੜਾ ਦੇਖੋ, ਆ ਦੇਖੀ ਕਿੰਨਾ ਹੋਇਆ ਪਿਆ।
ਥੱਲੋਂ ਡੱਗ ਬਣਿਆ ਪਿਆ ਵੀ ਮਤਲਬ।
ਆਹ ਦੋ ਸੱਪੜੀਆਂ ਬਣੀਆਂ ਪਈਆਂ ਨੇ ਜੀ, ਸੀੜਾ ਹੈਗਾ, ਸੀੜਾ ਹੈਗਾ, ਦੋ ਸੱਪੜੀਆਂ ਹੋ ਗਈਆਂ ਇਹਦੇ ਵਿੱਚ।
ਠੀਕ ਆ। ਠੀਕ ਆ।
ਇਹਦਾ ਹੱਲ ਫਿਰ?
ਕੋਈ ਨਾ, ਸਾਰਾ ਕਰਾਂਗੇ ਬਾਈ ਜਦੋਂ ਆ ਗਏ ਆਪਾਂ, ਫਿਰ ਕੱਚਾ ਕੰਮ ਨਹੀਂ ਕਰਦੇ ਹੈਗੇ।
ਵੀ ਬੋਰ ਨਹੀਂ ਜਾਣਦੀ ਕਿਤੋਂ ਟੁੱਟਿਆ ਰਾਹ ਚੋਂ।
ਨਾ, ਬੋਰ ਇੱਕ ਨੰਬਰ ਹੈ ਤਾਂ ਉਨਾ ਹੀ ਪਾਣੀ ਜਿਵੇਂ ਪਾ।
ਉਹਦਾ ਕਹਿੰਦਾ ਸੱਠ ਫੁੱਟ ਤੋਂ ਟੁੱਟਿਆ ਹੈ, ਇੱਕ ਸੌ ਸੱਠ ਤੋਂ ਬਾਅਦ ਬਾਈ ਜਿਹੜਾ
ਕੌਣ ਕਹਿੰਦਾ?
ਕਿਹੜਾ ਬਾਈ?
ਥੋੜਾ ਜਿਹਾ ਉਹ ਉਧਰ ਉਹ ਛੱਡਦਾ ਥੋੜਾ ਮੁੱਗਾ ਕਹਿੰਦਾ
ਨਾ ਨਾ ਇੱਕ ਸੌ ਸੱਠ ਤੁਹਾਨੂੰ ਕਿੱਥੇ ਦੀ ਗਿਆ?
ਤੁਸੀਂ ਤਾਂ ਤੌਰਿਆ ਉਹ ਕਿੱਥੇ ਉਹਨੂੰ
ਹੈ।
ਇਹਦਾ ਬਾਅਦ ਘੱਟ ਹੋ ਗਈ ਊ।
ਕਿੰਨਾ ਹੋ ਗਿਆ?
ਕਿੰਨਾ ਹੋ ਗਿਆ ਬਾਈ ਓਏ?
ਨਹੀਂ ਤੇ ਉਧਰ ਕਹੇ ਤਾਂ ਉਹਦਾ ਦਿਸਦਾ ਤਾਂ ਇੱਧਰ ਆ ਉਹ।
ਤਾਂ ਚੱਕ ਮੜਾ ਜਾ।
ਉਹ ਮੈਂ ਕਿਹਾ ਇੱਥੇ ਚੱਕ ਮੁੱਕਾ ਪਤਾ
ਉਹ ਤਾਂ ਉਹੀ ਕੋਈ ਮਾੜਾ ਮੋਟਾ ਘੱਟ ਵੱਧ ਹੋਊ।
ਹਾਂ ਬਾਰੂ, ਕੋਈ ਗੱਲ ਨਹੀਂ। ਕਿੱਥੇ ਫਿਰ ਮਸ਼ੀਨ ਇੱਥੇ ਖੜਾ ਦੇ ਫਿਰ। ਠੀਕ ਹੈ, ਤੈਨੂੰ ਮੈਂ ਦੱਸ ਦਾਂਗਾ, ਕੋਈ ਗੱਲ ਨਹੀਂ। ਹਾਂ, ਕਿੰਨਾ ਹੋ ਗਿਆ?
ਦੱਸ ਦੇ।
ਹੈਂ,
ਹੈਂ, ਪੰਜ ਸੌ ਦਸ ਹੋਊ।
ਥੱਲੇ ਕਰੀ। ਨਹੀਂ ਹੈਗਾ। ਥੱਲੇ ਕਰ, ਥੱਲੇ ਕਰ।
ਪਹਿਲਾਂ ਨੂੰ ਸਾਢੇ ਚਾਰ ਸੌ ਕਹੀਆਂ ਦੀ ਬਾਈ
ਪਹਿਲਾਂ ਚਾਰ ਸੌ ਸੱਤਰ ਕੋਲ ਵਗ ਗਿਆ ਸੀ ਤੂੰ।
ਕੋਈ ਨਾ, ਦੁਬਾਰਾ ਤਾਂ ਫਿਰ ਪੁੱਛ ਲਾਂਗੇ ਤੋਂ।
ਬੰਦਾ।
ਥੱਲੇ ਕਰੀ, ਥੱਲੇ ਕਰ,
ਹਾਂ, ਆ ਦੇ ਹੁਣ ਆ ਗਿਆ। ਚਾਰ ਸੌ ਦਸ ਸੱਠ ਦਾ ਫਰਕ ਪੈ ਗਿਆ ਸੀ।
ਕਰ ਥੱਲੇ,
ਗਰਮੀ ਆ, ਉਹਦਾ ਵੀ ਕਸੂਰ ਨਹੀਂ।
ਥੱਲੇ ਕਰ।
ਹੋਰ ਬਈ, ਗਰਮੀ ਤਾਂ ਬਾਹਲੀ ਨਹੀਂ ਜਾਇਆ ਯਾਰ।
ਹਾਂ, ਗਰਮੀ ਹੈ ਹੀ ਵਾਲੀ ਯਾਰ, ਚੰਗੇ ਬੰਦੇ ਨੂੰ ਮਾਰਦੇ ਹੈ ਜੀ ਗਰਮੀ ਦਾ।
ਚੱਲ ਚੱਲ ਚੱਲ,
ਬਿਹਾਰੀਆਂ ਦੇ ਵਿਚਾਰੇ ਦੋ ਢਾਈ ਕਿਲੋ ਹੀ ਲੱਗੇ ਨੇ।
ਜਾਣ ਦੇ,
ਹੁਣ ਲਾ ਦੇਣਗੇ ਤੜਕੇ, ਬਹੁਤ ਖਿੱਚਣਗੇ।
ਹਾਂ,
ਨਾ ਗਿਆਰਾਂ ਵਜੇ ਆਏ ਨੇ ਇਹ।
ਅੱਛਾ।
ਹਾਂ, ਜੇ ਕਿਤੇ ਠੰਡ ਹੁੰਦੀ ਆ ਸਾਰਾ
ਜਾਣ ਦੇ ਥੱਲੇ। ਕਿੰਨਾ ਹੋ ਗਿਆ ਹੁਣ ਦੇਖ।
ਹੂੰ।
ਹਾਂ, ਚਾਰ ਸੌ ਪਚੱਤਰ ਬਸ।
ਖੜ ਜਾ। ਕਿੰਨਾ?
ਕਿੰਨਾ ਹੋਇਆ? ਚਾਰ ਸੌ ਪਚੱਤਰ,
ਚੁਹੱਤਰ।
ਚਾਰ ਚਾਰ ਸੌ
ਬਸ ਇਹੀ ਆ ਗਿਆ।
ਪਚੱਤਰ, ਪੱਚੀ ਫੁੱਟ ਸਾਲ ਆ ਗਿਆ ਤੇਰਾ।
ਹਾਂ, ਉਹ ਚਾਲੀ ਕੁ ਦਾ ਪਾਈਪਾਂ ਮਾਰੀਆਂ ਯਾਰ ਅਸੀਂ।
ਚਾਲੀ ਫੁੱਟ ਸਾਲ ਦੀਗਾ, ਪੱਚੀ ਰਹਿ ਗਿਆ ਸਾਲ ਤੇਰਾ, ਬੰਦ ਹੋ ਗਿਆ ਇਹ।
ਹਾਂ ਹਾਂ, ਉਹ ਬੰਦ ਹੋ ਗਿਆ ਥੱਲੋਂ। ਪੰਦਰਾਂ ਬੰਦ ਹੋ ਗਿਆ ਮੰਨ ਲਾ।
ਬੋਕੀ ਲਾਉਣੀ ਪਊ ਫਿਰ ਇਹਦੇ, ਬੋਕੀ ਲਾਉਣੀ ਪਊ ਇਹਦੇ।
ਹੈ
ਜਿਹੜਾ ਤੂੰ ਆਹ ਸੀ- ਸੀਰਾ ਕਹਿੰਦਾ ਵਿਚਾਲੇ, ਇਹਦੇ ਕਰਕੇ ਬੰਦ ਹੋ ਰਿਹਾ।
ਸੀਡਾ ਇਹਦੇ ਕਰਕੇ ਹੋਇਆ ਬਈ, ਤਾਈਓ ਆਇਆ ਹੁਣ ਪਾਣੀ।
ਇਹਦੇ ਕੀ ਚੱਕਰ ਹੁੰਦਾ ਇਹਦਾ?
ਇਹ ਚੱਕਰ ਆਉਂਦਾ ਬਈ ਜਦੋਂ ਆਪਾਂ
ਉਤਰਿਆ ਯਾਰ, ਗਰਮੀ ਵਾਲੀ ਆ।
ਇਹਦਾ ਜਨਰੇਟਰ ਲਾਉਣਾ ਬਹੁਤ
ਚਲੋ ਜੀ, ਕੈਮਰਾ ਫਾਈਨਲੀ ਵੱਜ ਚੁੱਕਿਆ ਆਪਣਾ ਤੇ ਕਰਦੇ ਆ ਆਪਣੀ ਤਾਰ ਤੂਰ ਇਕੱਠੀ ਤੇ
ਤੂੰ ਕਹੇਂਗਾ ਪਰ ਇਤਾਂ ਨਹੀਂ
ਇਹ ਤਾਂ ਪਹਿਲਾਂ ਤਾਂ ਬਾਈ
ਕੈਮਰਾ ਕੱਢਣ ਲੱਗ ਰਿਹਾ ਸੇਵਕੀ ਭਰਾ ਆਪਣਾ।
ਤੂੰ ਯਕੀਨ ਨਹੀਂ ਮੰਨਣਾ ਜਿੰਨਾ ਅਸੀਂ ਜਦ ਤੱਕ ਕਿਸੇ ਨੇ ਕੱਢਿਆ ਨਹੀਂ ਯਾਰ।
ਅਸੀਂ ਤਾਂ ਜਿਵੇਂ ਕਹੇਗਾ ਉਵੇਂ ਕਰ ਦਾਂਗੇ। ਸਾਨੂੰ ਤਾਂ
ਜਿਹੜਾ ਕਾਮਯਾਬ ਹੋਵੇ ਆਪਣਾ, ਪਾਣੀ ਨਾ ਘਟੇ ਬਸ।
ਪਾਣੀ ਨਹੀਂ ਘਟਦਾ ਕੁਛ ਨਹੀਂ ਵਾਧਾ। ਇੱਕ ਤਾਂ ਲਾਉਣਾ ਪਊ ਫਲੈਕਸ ਵਾਲੇ ਤੇ, ਮੈਂ ਤੁਹਾਨੂੰ ਦੱਸ ਦੇਣਾ ਪਹਿਲਾਂ।
ਇੱਕ ਰੇਤਾ ਨਾ ਮਾਰੇ ਬਸ।
ਰੇਤਾ ਮਾਰੇ ਤੇ ਮੇਰੇ ਕਹੇ ਤੋਂ ਜਿਹੜੀਆਂ ਤੇਰੀਆਂ ਡਰਾਈਵਰੀਆਂ ਚਾਰ ਇੰਚੀ ਵਿਚਾਰਾ ਦਾ ਜੋੜ ਖਤਮ ਕਰ ਦੇ। ਵੀਹ ਵੀਹ ਫੁੱਟ ਦੀ ਤਾਰਾਂ ਤੋਂ ਕੱਢਦੇ ਹੋਗੇ, ਇੱਕ ਜੋੜ ਖਤਮ ਕਰ ਦੇ, ਉਹਨੂੰ ਬੈਠ ਕਰ ਦੇ, ਜੋੜ ਲਵਾ ਕੇ
ਹਾਂ ਹਾਂ, ਚਾਲੀ ਕਰਦੇ ਆ ਇਹ, ਚਾਲੀ ਨਿਕਲਦੀ ਨਹੀਂ।
ਚੱਕਰ ਵਧਾ ਦੇ ਮੋਟੇ ਨੇ ਵੀ।
ਵੀਹ ਦੀ ਕੱਢ ਦਿਓ, ਫੇਰ ਵੀ ਵੀਹ ਦੀ ਕੱਢੋਗੇ।
ਚੱਲ ਬਈ, ਬੇਇੱਜ਼ਤੀ ਕਰਾਵੇਂਗਾ ਸੇਬਿਆ।
ਉਹ ਤਾਰਾ ਪਾਉ ਕਰੇਗਾ ਖਰਾਬ ਹੈ, ਸਮਾਰ ਕੇ ਕਰਾਂ। ਸਮਝੀ ਗੱਲ?
ਆਹੋ, ਦਸ ਵਾਲੀਆਂ ਦੇ ਕਢਾ ਦੀ ਜੋੜ।
ਚੱਲ ਲਵੇਟ ਦੇ।
ਨਿਕਲ ਗਿਆ ਐਂਡ ਹੈਗਾ, ਉਹਦੇ ਕਰਕੇ ਝੋਲ ਮਾਰਦੀ ਉਹਨੂੰ ਕਹ ਵੀ ਸਾਡਾ ਦੋ ਪਲੇਟਾਂ ਦਾ ਸਾਈਜ਼
ਅੱਛਾ, ਜਿਹਨੂੰ ਪਲੇਟ ਛੋਟੀ ਲਾ ਲਈਏ।
ਕੱਢਦਾ ਜੋ ਉਹ ਵੀਹ ਇੰਚ, ਹਾਂ ਵੀਹ।
ਤੇ ਨਾਲ ਹੀ ਨਵੀਂ ਪਾ ਲਾਂਗੇ, ਹੋਰ ਕੋਈ ਜੋੜ ਛੱਡ ਹੀ ਦੇਵਾਂਗੇ ਇਹਨਾਂ ਨੂੰ।
ਹਾਂ, ਇਹ ਕੱਢ ਹੀ ਦਿੰਨੇ ਆ ਬਿੰਗੀ ਵਾਲੀ, ਜਾਂ ਆਪਾਂ ਪਲੇਟ ਦੁਬਾਰੇ ਲਵਾ ਲਾਂਗੇ ਤੇ ਵੱਢ ਕੇ ਗਿੱਠ ਵੱਢੀ ਜਾਊ ਯਾਰ।
ਜਾਂ ਪਲਾਸਟਿਕ ਦੀ ਪਾਣਾ ਚ ਫਿਰ ਇਹ ਕੱਢ ਦਿੰਦੇ ਹੈਗੇ।
ਉਹਦੀ ਡਿੰਗੀ ਆ, ਉਹਦੇ ਪਲੇਟ ਹੀ ਬਣਾ ਕੇ ਉਸ ਨੂੰ ਚੱਲ ਉਹਦਾ ਉਸੇ ਨੂੰ ਕਰਦੇ ਚੱਲ।
ਉਹੀ ਤਾਂ ਕਹਿਣਾ ਮੈਂ, ਦੋ ਫੁੱਟ ਵੱਢੀ ਜਾਊ।
ਆਹੋ, ਗੁਣੀਆਂ ਚ ਕਰਕੇ ਲਾ ਲੂੰ।
ਉਹ ਗੁਣੀਆਂ 'ਚ ਦੇਖ ਲਈ ਤੂੰ, ਐ ਧਾਗਾ ਲੈ ਲਿਓ, ਉਹ ਜਿਵੇਂ ਆਪਾਂ ਸਾਹ ਲਾਉਣੇ ਨੇਗੇ, ਲੰਬਾ ਧਾਗਾ ਲੈ ਲਿਓ ਬੱਤੀ ਕੇ ਫੁੱਟ ਤੇ ਤੇਰਾ ਤਾਂ ਉਧਰ ਦੂਜੇ ਪਾਸੇ ਲਾ ਕੇ ਚਲਾ।
ਬੇਇੱਜ਼ਤੀ ਕਰਾਤੀ।
ਇਹ ਪਲੇਟ ਦੇ ਨਾਲ ਦੋਨੇ ਪਾਸੇ ਪਲੇਟ ਨਾਲ ਲੱਗਣਾ ਚਾਹੀਦਾ।
ਪਲੇਟ ਤੇ ਲਾ ਲਿਆ ਕਰੋ।
ਜੇ ਇੱਕ ਪਾਸੇ ਪਲੇਟ ਨਾਲ, ਦੂਜੇ ਪਾਸੇ ਪਲੇਟ ਨਾਲੋਂ ਇੰਨਾ ਫਰਕ ਪਾਉਂਦਾ ਹੈਗਾ, ਇੰਨਾ ਫਰਕ ਪਾਉਂਦਾ, ਉਹ ਜੋੜ ਬਣਾ ਕੇ ਖਤਮ ਕਰ ਦੇ।
ਬਾ ਹੁੰਨੀ ਹੁੰਨੀ ਹੁੰਨੀ।
ਇੱਕ ਤਾਂ ਉਹ ਪਿਆ ਹੈਗਾ, ਇੱਕ ਤਾਂ ਉਹੀ ਆ, ਇੱਕ ਥੱਲੇ ਪਿਆ ਹੈਗਾ।
ਹੁਣ ਫਿਰ ਮਸ਼ੀਨ ਲਾਉਣ ਮਸ਼ੀਨ ਨੂੰ ਨਹੀਂ ਪਤਾ ਹੈ ਤੇ
ਦੋ ਨੇ ਜੋੜ, ਦੋ ਨੇ। ਇੱਕ ਤਾਂ ਇੱਕ ਸੌ ਸੱਠ ਤੇ ਹੈਗਾ, ਇੱਕ ਸੌ ਸੱਠ ਤੇ ਲੱਗਦਾ ਹੈਗਾ, ਠੀਕ ਹੈ।
ਸੇਵ ਕੀ ਜਿੱਤ ਗਿਆ ਬਾਈ ਓਏ।
ਇੱਕ ਉਹ ਉਦੋਂ। ਸਤਿ ਸ੍ਰੀ ਅਕਾਲ ਜੀ, ਅਸੀਂ ਪਿੰਡ ਪਹੁੰਚਦੇ ਜਮੰਦਾ ਪਿੰਡ ਜੀ, ਇਹ ਜਦ ਕਿ ਆਪਣਾ ਇਹ ਧਨੌਲੇ ਦੇ ਨਾਲ ਹੈ ਪਿੰਡ ਤੇ ਜ਼ਿਲ੍ਹਾ ਸੰਗਰੂਰ ਤੇ
ਸਤਿ ਸ਼੍ਰੀ ਅਕਾਲ ਜੀ। ਹਾਂਜੀ। ਹਾਂਜੀ।
ਨਾ, ਬਰਨਾਲਾ।
ਬਰਨਾਲਾ ਜ਼ਿਲ੍ਹਾ।
ਬਰਨਾਲਾ ਜੀ।
ਇਕੱਠੇ। ਸਤਿ ਸ੍ਰੀ ਅਕਾਲ ਜੀ, ਅਸੀਂ ਪਿੰਡ ਪਹੁੰਚੇ ਜਮੰਦਾ ਪਿੰਡ ਜੀ, ਜ਼ਿਲ੍ਹਾ ਬਰਨਾਲਾ।
ਹਾਂਜੀ।
ਤੇ ਬੋਰ ਮਾਰਦਾ ਤੀ ਰੇਤਾ, ਰੇਤਾ ਮਾਰ ਕੇ ਤਕਰੀਬਨ ਇਹ ਮੰਨ ਲਓ ਸਾਢੇ ਪੰਜ ਸੌ ਵਾਲਾ ਬੋਰ ਤੀਗਾ ਜੀ ਲੱਗਿਆ ਹੋਇਆ, ਤੇ ਰੇਤਾ ਚੱਕ ਲੈ ਕੋਈ ਬਾਈਆਂ ਨੂੰ ਡਰ ਹੋ ਗਿਆ ਤੇ ਇਹਨਾਂ ਨੇ ਮੋਟਰ ਬੰਦ ਕਰਤੀ ਜੀ।
ਹਾਂਜੀ। ਹਾਂਜੀ।
ਉਹ ਤੋਂ ਬਾਅਦ ਮਾਂ ਮੋਟਰ ਕਢਾ ਦੇਈ ਤੇ ਵੀ ਕੋਈ ਬੋਰ ਤੇ ਜਾਂ ਕੋਈ ਨੁਕਸ ਪੈ ਗਿਆ ਵੀ ਆਪਾਂ ਕੈਮਰੇ ਨਾਲ ਚੈੱਕ ਕਰਾਂਗੇ ਬੋਰ।
ਹਾਂਜੀ।
ਤੇ ਉਹ ਆਪਾਂ ਨੇ ਅੱਜ ਬੋਰ ਚੈੱਕ ਕੀਤਾ ਤੇ ਹੁਣ ਆ ਕੇ ਆਪਾਂ ਨੇ ਬੋਰ ਚੈੱਕ ਕੀਤਾ, ਸਾਢੇ ਮੰਨ ਲਓ ਪੰਜ ਸੌ ਫੁੱਟ,
ਹਾਂਜੀ। ਹਾਂਜੀ। ਜੀ।
ਸਾਢੇ ਪੰਜ ਸੌ ਫੁੱਟ ਇਹ ਮੰਨ ਲਓ ਜਿਹੜਾ ਪੱਕਾ ਪੈਪ ਪਿਆ ਹੋਇਆ, ਫਾਈਬਰ ਦਾ ਪਿਆ ਹੋਇਆ ਹੈਗਾ,
ਹਾਂਜੀ।
ਇਹ ਸਾਢੇ ਚਾਰ ਸੌ ਛੱਲ।
ਸਾਢੇ ਚਾਰ ਸੌ ਤਾਂ।
ਤੇ ਇਹਦੇ ਵਿੱਚ ਆਪਣਾ ਸੀੜਾ ਜੀ, ਇਹਦੇ ਵਿੱਚ ਸੱਲ ਭਰ ਗਿਆ ਤਕਰੀਬਨ, ਤੇ ਚਾਲੀ ਫੁੱਟ ਸੱਲ ਦੀ ਹੁਣੇ ਪੱਚੀ ਫੁੱਟ ਮੰਨ ਲਓ ਪੈਪ ਹੈ ਜਿਹੜਾ ਖਾਲੀ ਆ, ਬਾਕੀ ਭਰਿਆ ਹੋਇਆ ਹੈਗਾ।
ਹਾਂਜੀ। ਠੀਕ ਹੈ ਜੀ।
ਬਾਕੀ ਇਹ ਆਪਾਂ ਚੈੱਕ ਕਰ ਲਿਆ ਤਾਂ ਹੱਲ ਕਰਦਾ ਆਪਾਂ ਸੱਲ 'ਚ ਪੈਪ ਪਾ ਦਾਂਗੇ। ਹੋਰ ਕੋਈ ਬੋਰ 'ਚ ਦਿੱਕਤ ਨਹੀਂ ਹੈਗਾ, ਬੋਰ ਉੱਤੋਂ ਲੈ ਕੇ ਜਮਾਂ ਸਹੀ ਸਲਾਮਤ ਆ। ਕੋਈ ਇਹ 'ਚ ਮੰਨ ਲਓ ਕੋਈ ਵੀ ਮੰਨ ਲਓ ਕੋਈ ਕਰੈਂਕ ਜਾਂ ਕੋਈ ਮੰਨ ਲਓ ਭੜੋਲੀ ਟੇਢੀ ਵਿੰਗੀ ਕੋਈ ਨਹੀਂ ਹੈਗੀ, ਬੋਰ ਜਮਾਂ ਬਿਲਕੁਲ ਸਹੀ ਲੱਗਿਆ ਹੋਇਆ ਜੀ। ਬਾਕੀ ਹੋਰ ਕੋਈ ਕੰਮ ਕਰਾਉਣਾ ਹੋਵੇ ਤਾਂ ਸਾਡੇ ਨਾਲ ਸੰਪਰਕ ਕਰ ਸਕਦਾ ਹੈ। ਮੇਰਾ ਨਾਮ ਹੈ ਮੁਖਤਿਆਰ ਸਿੰਘ, ਪਿੰਡ ਨਮੋਲ, ਜ਼ਿਲ੍ਹਾ ਸੰਗਰੂਰ। ਮੋਬਾਈਲ ਨੰਬਰ ਹੈ ਸਤਾਨਵੇਂ ਅੱਠ ਸਤਾਰਾਂ ਚੁਰੰਜਾ ਚਾਰ ਨੱਬੇ।